ਪੰਜਾਬ ਦੇ ਵਿੱਚ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਉਹਦੀ ਪ੍ਰਕਿਰਿਆ ਚੱਲ ਰਹੀ ਹੈ ਮੁੱਖ ਮੰਤਰੀ ਸਾਹਿਬ ਨੇ ਬੜੇ ਵੱਡੇ ਦਮਕਜੇ ਮਾਰੇ ਸੀ ਔਰ ਕਈ ਐਕਟ ਦੇ ਵਿੱਚ ਤਬਦੀਲੀਆਂ ਕਰਨ ਦੀ ਗੱਲ ਕੀਤੀ ਸੀ ਔਰ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਜਿਹੜੀ ਪੰਚਾਇਤ ਦੀ ਇਲੈਕਸ਼ਨਾਂ ਇਹਨੂੰ ਪਿੰਡ ਦੀ ਇਲੈਕਸ਼ਨ ਬਣਾਉਣੀ ਚਾਹੁੰਦੇ ਆ ਤੇ ਇਹਦੇ ਵਿੱਚ ਰਾਜਨੀਤੀ ਕਿਸੇ ਤਰੀਕੇ ਦੀ ਨਾ ਹੋਵੇ ਉਹਦੇ ਵਾਸਤੇ ਅਸੀਂ ਵੱਡੇ ਫੈਸਲੇ ਲੈਣਾ ਚਾਹੁੰਦੇ ਆ ਘਰ ਫੈਸਲਾ ਤੱਕ ਹੋਇਆ ਨਹੀਂ ਐਲਾਨ ਬਹੁਤ ਹੋਏ ਕਿਉਂਕਿ ਚੋਣਾਂ ਤੇ ਪੰਚਾਇਤਾਂ ਦੀਆਂ ਪਹਿਲਾਂ ਵੀ ਨਿੱਜੀ ਤੌਰ ਦੇ ਉੱਤੇ ਪਾਰਟੀਆਂ ਦੇ ਸਿੰਬਲ ਤੋਂ ਬਣਾਈ ਹੁੰਦੀਆਂ ਸੀ ਤੇ ਐਡੇ ਵੱਡੇ ਐਲਾਨ ਜਿਹੜੇ ਹੋਏ ਸੀ ਉਹਨਾਂ ਦੇ ਵਿੱਚੋਂ ਅਸੀਂ ਤਾਂ ਸੋਚਦੇ ਸੀ ਕਿ ਕੋਈ ਸਿਸਟਮ ਨੂੰ ਇੰਪਰੂਵ ਕਰਨ ਵਾਸਤੇ ਸੁਧਾਰਨ ਵਾਸਤੇ ਕੋ ਵੱਡਾ ਕੰਮ ਹੁੰਦਾ ਪਰ ਅੱਜ ਜੋ ਤਰਾ ਤਰਾ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਚੋਣ ਤਾਂਧੜੀਆਂ ਦੀ ਬਚੀ ਹੋਈ ਐ ਹਾਲੇ ਪਹਿਲੀ ਸਟੇਜ ਆ ਨਾਮਜ਼ਦਗੀਆਂ ਦਾਖਲ ਕਰਨ ਦੀ ਤੇ ਉਹਨੂੰ ਦੇਖ ਕੇ ਲੱਗਦਾ ਹੈ ਕਿ ਇਹ ਜਿਹੜੀਆਂ ਇਲੈਕਸ਼ਨਾਂ ਇਹ ਬੇਨਿਯਮਨੀਆਂ ਦਾ ੱੱਕੇ ਸਈਆਂ ਦਾ ਔਰ ਡੈਮੋਕ੍ਰੇਸੀ ਦੇ ਮਾਰਡਰ ਦਾ ਆਪਣਾ ਇੱਕ ਰਿਕਾਰਡ ਜਿਹੜਾ ਉਹ 15 ਅਕਤੂਬਰ ਨੂੰ ਜਿਹੜਾ ਉਹ ਕਾਇਮ ਕਰ ਗਿਆ ਕਿਉਂਕਿ ਸਾਡੇ ਪੰਜਾਬ ਦੇ ਲੋਕੀ ਇਹਨੇ ਸਮਝਦਾ ਜ਼ਰੂਰ ਹੈ ਸਾਡੇ ਚੋਣਾਂ ਵਾਲੇ ਦਿਨ ਵੀ ਕੋਈ ਮਾਮੂਲੀ ਤਲਖੀ ਤਾਂ ਕਈ ਵਾਰ ਤੇ ਹੋ ਜਾਂਦੀ ਆ ਪਰ ਉਦੋਂ ਵੀ ਮੇਜਰ ਘਟਨਾਵਾਂ ਸਾਡੇ ਪੰਚਾਇਤ ਇਲੈਕਸ਼ਨਾਂ ਵਿੱਚ ਹਮੇਸ਼ਾ ਨਹੀਂ ਹੁੰਦੀਆਂ ਪਰ ਹੁਣ ਹਾਲੇ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋਈ ਆ ਤੇ ਉਹਦੇ ਵਿੱਚ ਹੀ ਐਨਾ ਸਰਕਾਰੀ ਸ਼ਕਤੀ ਦਾ ਦੁਰਉਪਯੋਗ ਹਰ ਸਟੈਪ ਦੇ ਉੱਤੇ ਹੋ ਰਿਹਾ ਕਿ ਸਾਰੇ ਪੰਜਾਬ ਤੋਂ ਸਾਰਾ ਦਿਨ ਅਸੀਂ ਫੋਨ ਸੁਣਦੇ ਥੱਕ ਜੰਨੇ ਆ ਕਿ ਸਾਡੇ ਉਮੀਦਵਾਰਾਂ ਦੇ ਕਾਗਜ਼ ਪਾੜ ਦਿੱਤੇ ਸਾਨੂੰ ਐਨਓਸੀ ਦੇਣ ਤੋਂ ਮਨਾ ਕਰ ਦਿੱਤਾ ਸਾਡੇ ਚੁਲਾ ਟੈਕਸ ਦੀ ਰਸੀਦ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ ਸਾਨੂੰ ਪੁਲਿਸ ਦਾ ਕੋਈ ਅਫਸਰ ਆ ਕੇ ਧਮਕਾ ਰਿਆ ਸਾਨੂੰ ਹੋਰ ਕਿਸੇ ਤਰੀਕੇ ਜਿਹੜੀ ਐ ਐਮਐਲਏ ਵੱਲੋਂ ਤੁਮ ਕਹਿਆ ਜਾ ਰਿਹਾ ਔਰ ਇਥੋਂ ਤੱਕ ਵੀ ਆ ਕਿ ਮੁੱਖ ਮੰਤਰੀ ਸਾਹਿਬ ਤੇ ਕੋਈ ਹੋਰੀ ਸੁਭਦ ਦੁਕਾਨ ਨੂੰ ਸੁਣਾ ਦੇ ਦੇਸੀ ਤੇ ਇਹਨਾਂ ਦੇ ਐਮਐਲਏ ਸਟੇਜਾਂ ਦੇ ਉੱਤੇ ਚੜ੍ਹ ਕੇ ਜਿਹੜੇ ਕਹਿੰਦੇ ਆ ਕਿ ਆ ਬੰਦਾ ਐਮਐਲਏ ਬਣੇਗਾ ਸਾਡਾ ਸਰਪੰਚ ਬਣੇਗਾ ਦੇਖਦੇ ਆ ਇਹਨੂੰ ਕੌਣ ਜਿਹੜਾ ਸਰਪੰਚ ਬਣ ਤੋਂ ਰੋਕਦਾ ਇਹ ਵੀ ਜਿਹੜੀ ਐ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੀ ਐ ਜੱਤੋ ਹਲਕੇ ਦੇ ਵਿੱਚ ਅਮੋਲਕ ਸਿੰਘ ਨਾਮ ਦਾ ਇਹ ਨੰਦਾ ਐਮਐਲਆ ਉਹਨੇ ਇਹ ਵੀ ਤੰਕੀ ਜਿਹੜੀ ਐ ਸਟੇਜ ਦੇ ਉੱਤੇ ਸ਼ਰੀਆਮ ਕਰਕੇ ਦਿਖਾ ਦਿੱਤੀ ਇਲੈਕਸ਼ਨ ਕਮਿਸ਼ਨ ਦਾ ਮੈਂ ਧੰਨਵਾਦੀ ਹਾਂ ਬੜੇ ਚੰਗੇ ਨੇਕ ਅਫਸਰ ਨੇ ਰਾਜ ਕਮਿਸ਼ਨ ਚੌਧਰੀ ਜੀ ਅਰ ਉਹਨਾਂ ਨੇ ਕੋਈ ਚੰਗੇ ਪ੍ਰਭਾਵ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਨਾਮਜ਼ਦਗੀ ਪੱਤਰ ਲੋਕਾਂ ਦੇ ਰੱਦ ਨਾ ਹੋਣ ਉਦੇ ਵਾਸਤੇ ਜਿਹੜਾ ਐਮਐਨਏ ਦੀਆਂ ਹਦਾਇਤਾਂ ਦੇ ਉੱਤੇ ਮੰਤਰੀਆਂ ਦੀਆਂ ਹਦਾਇਤਾਂ ਦੇ ਉੱਤੇ ਜਿਹੜੇ ਘਟਿਆ ਹੱਤ ਕੰਡੇ ਥੱਲੇ ਬੱਤੇ ਜਾਂਦੇ ਸੀ ਪੀ ਐਨਓਸੀ ਨਹੀਂ ਦੇਣੀ ਨੋ ਡਿਊ ਦਾ ਸਰਟੀਫਿਕੇਟ ਨਹੀਂ ਦੇਣਾ ਚੁੱਲ੍ਹਾ ਟੈਕਸ ਨਹੀਂ ਦੇਣਾ ਪਰ ਹੌੜੀ ਹੌੜੀ ਜਿਸ ਪੱਧਰ ਦੀਆਂ ਸਾਨੂੰ ਫੀਲ드 ਦੇ ਵਿੱਚੋਂ ਰਿਪੋਰਟ ਆ ਰਹੀਆਂ ਐਸ ਵੇਲੇ ਸਾਰੀ ਸਰਕਾਰੀ ਸ਼ਕਤੀ ਜਿਹੜੀ ਹੈ ਉਹ ਐਮਐਨਏ ਵੱਤ ਕੇ ਤੇ ਚੋਣਾਂ ਦੇ ਵਿੱਚ ਧਾਧਰੀਆ ਕਰਨ ਦੀ ਤਿਆਰੀ ਕਰ ਰਹੇ ਸੈਕਟਰੀ ਜਿਨ੍ਹਾਂ ਨੇ ਐਨਓਸੀ ਦੇਨੇ ਆ ਨੋਟੀਫੀ ਦੇਨੇ ਆ ਉਹ ਐਮਐਲਆ ਦੇ ਦਫਤਰਾਂ ਦੇ ਵਿੱਚ ਜਾ ਕੇ ਤੇ ਐਮਐਲਆ ਦੇ ਘਰਾਂ ਦੇ ਵਿੱਚ ਜਾ ਕੇ ਤੇ ਬੈਠੇ ਉਹਨਾਂ ਨੂੰ ਹਦਾਇਤਾਂ ਕੀਤੀਆਂ ਜਿੰਨੂੰ ਉਹ ਕਹਿੰਦੇ ਆ ਉਹਨੂੰ ਨੋਟੀਫੀ ਦੇਣੀ ਆ ਦੂਜੀ ਕਿਸੇ ਨੂੰ ਨੋਟੀਫੀ ਜਿਹੜੀ ਆ ਉਹਨੇ ਦਿੱਤੀ ਜਾਂਦੀ ਜੇ ਵੱਡੇ ਅਫਸਰਾਂ ਕੋਲੇ ਕੋਈ ਜਾਂਦਾ ਤੇ ਉਹ ਅਫਸਰ ਜਿਹੜੇ ਆ ਆਨਕੰਨੀ ਕਰਕੇ ਤੇ ਦਰਵਾਜ਼ੇ ਦੇ ਵਿੱਚ ਉਹ ਗੱਲ ਨਹੀਂ ਸੁਣਦੇ ਇਸ ਕਰਕੇ ਬਹੁਤ ਹੀ ਤਰਸਯੋਗ ਹਾਲਤ ਹੈ ਔਰ ਅੱਜ ਅਸੀਂ ਇੱਕ ਵਿਸਥਾਰ ਦੇ ਵਿੱਚ ਜਿਹੜੀ ਚਿੱਠੀ ਹੈ ਉਹ ਜਿਹੜੇ ਸਾਡੇ ਸੂਬੇ ਦੇ ਚੋਣ ਕਮਿਸ਼ਨਰ ਨੇ ਉਹਨਾਂ ਨੂੰ ਅੱਜ ਅਸੀਂ ਲਿਖੀ ਹੈ ਇੱਕ ਤਾਂ ਇਹ ਹੈ ਕਿ ਪਹਿਲਾਂ ਕਾਂਗਰਸ ਨੇ ਵੀ ਪਿਛਲੀ ਵਾਰੀ ਚੋਣਾਂ ਦੇ ਵਿੱਚ ਧੱਬੀਆਂ ਕਰਨ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ ਮੈਂ ਕੁਦਰਤੀ ਪਿਛਲਾ ਡਾਟਾ ਦੇਖ ਰਿਹਾ ਸੀ ਅੱਜ ਤੱਕ ਅਖਬਾਰਾਂ ਦੀਆਂ ਰਿਪੋਰਟਿੰਗ ਹੋਈਆਂ ਹੋਈਆਂ ਤੇ ਉਦੋਂ ਵੀ ਜਿਹੜਾ ਚੁੱਲ੍ਹਾ ਟੈਕਸ ਆ ਇੱਕ ਬੜਾ ਪੁਰਾਣਾ ਜਿਹਾ ਟੈਕਸ ਆ 7 ਰੁਪਏ ਸਾਲ ਦਾ ਲੱਗਦਾ 5 ਸਾਲਾਂ ਦਾ 35 ਰੁਪਏ ਦਾ ਟੈਕਸ ਆ ਔਰ ਵੈਸੇ ਤੇ ਜੋ ਮੈਨੂੰ ਲੱਗਦਾ ਕਿ ਉਬਾਲਿਸ਼ ਹੋ ਚੁੱਕਿਆ ਬੜੀ ਤੇਤਾ ਔਰ ਕੋਈ ਇਸ ਟੈਕਸ ਦੀ ਰੈਗੂਲਰ ਰਿਕਵਰੀ ਦਾ ਸਿਸਟਮ ਨਹੀਂ ਹੈ ਕੋਈ ਜਿਹੜਾ ਪੰਚਾਇਤੀ ਵਿਭਾਗ ਕੋਲੇ ਰਿਕਾਰਡ ਨਹੀਂ ਆ ਉਹ ਦੱਸ ਸਕਣ ਕਿ ਕਿਹੜੇ ਪਿੰਡ ਦੀ ਕਿੰਨੀ ਰਿਕਵਰੀ ਆ ਚੁੱਕੀ ਐ ਤੇ ਕਿੰਨੀ ਰਿਕਵਰੀ ਪੈਂਡਿੰਗ ਐ ਕਦੇ ਕਿਸੇ ਡਿਫਾਲਟਰ ਨੂੰ ਕੋਈ ਨੋਟਿਸ ਨਹੀਂ ਦਿੱਤਾ ਜਾਂਦਾ ਕਿਉਂਕਿ ਇੱਕ ਘਰ ਚੋਂ 700 ਰੁਪਏ ਜੇ ਤੁਸੀਂ ਲੈਣੇ ਆ ਤੇ 100 150 ਪਿੰਡ ਦੀ ਆਬਾਦੀ ਦਾ ਵੀ ਜੇ ਤੁਹਾਡਾ ਕੋਈ ਪਿੰਡਾ ਛੋਟਾ ਛੋਟੇ ਪਿੰਡਾ ਚ ਇੰਨੇ ਘਰ ਹੁੰਦੇ ਆ ਵੱਡੇ ਚੋਂ ਜ਼ਿਆਦਾ ਹੋ ਜਾਣਗੇ ਤੇ ਇਹ ਤੇ ਸਾਰੇ ਇਕੱਠੇ ਕਰਕੇ 7-800 ਰੁਪਇਆ ਤੇ ਮਜ਼ਦਮ ਦੀ ਤਨਖਾਹ ਦੀ ਪੂਰੀ ਹੁੰਦੀ ਜਿੰਨੇ ਰਿਕਵਰੀ ਕਰਨੀ ਹੁੰਦੀ ਹੈ ਪਰ ਇਸ ਟੈਕਸ ਨੂੰ ਆਧਾਰ ਬਣਾ ਕੇ ਨੁਕਸਾਨ ਡੈਮੋਕ੍ਰੇਸੀ ਦਾ ਕਿੰਨਾ ਵੱਡਾ ਕੀਤਾ ਜਾਂਦਾ ਕਿ ਜਿਹੜਾ ਪਿਛਲੇ ਸਾਲ ਦਾ 2018 ਦਾ ਪੰਚਾਇਤ ਚੋਣ ਦਾ ਅੰਕੜਾ ਕਾਗਰਸ ਵਾਲੇ ਅੱਜ ਬੜਾ ਰੌਲਾ ਪਾਉਂਦੇ ਮੈਂ ਉਹਨਾਂ ਨੂੰ ਉਹਨਾਂ ਦਾ ਵੀ ਸ਼ੀਸ਼ਾ ਦਿਖਾਉਣ ਲੱਗਿਆ ਕਿ 49000 ਸਰਪੰਚੀ ਦੀਆਂ ਨਾਮਿਨੇਸ਼ਨਾਂ ਉਹਨਾਂ ਦੇ ਟਾਈਮ ਦੇ ਉੱਤੇ ਫਾਈਲ ਹੋਈਆਂ ਸੀ ਤੇ ਉਹਦੇ ਵਿੱਚੋਂ ਜਦੋਂ ਜ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਈ ਕਿ ਆ ਐਸੀ ਚੀਜ਼ ਨੂੰ ਆਧਾਰ ਬਣਾ ਕੇ ਅੱਜ ਜੁਨਾ ਟੈਕਸ ਤੇ ਨੋਟ ਯੂਜ਼ ਤੇ 28000 ਬਾਕੀ ਰਹਿ ਗਏ ਸੀ 21000 ਦੇ ਨਾਮੀਨੇਸ਼ਨ 49000 ਦੇ ਵਿੱਚੋਂ ਰੱਦ ਹੋ ਗਏ ਸੀ ਉਸ ਵੇਲੇ 218 ਦੇ ਵਿੱਚ ਜਿਹੜੇ ਅੱਜ ਵੱਡੇ ਵੱਡੇ ਗੱਲਾਂ ਕਾਂਗਰਸ ਪਾਰਟੀ ਕਰਦੀ ਆ ਇਹ ਉਹਨਾਂ ਦਾ ਆਪਣਾ ਟਰੈਕਰ ਕੱਢ ਔਰ ਪੰਚਾਇਤ ਮੈਂਬਰਾਂ ਦੇ 165000 ਨਾਮੀਨੇਸ਼ਨ ਫਾਈਲ ਹੋਏ ਸੀ ਤੇ ਜਦੋਂ ਪੜਤਾਲ ਹੋਈ ਸੀ ਨਾਮਜ਼ਦਗੀ ਪੱਤਰਾਂ ਦੀ ਤੇ 65000 ਜਿਹੜਾ ਰਿਜੈਕਟ ਹੋ ਗਿਆ ਸੀ ਕੱਲਾ 1 ਲੱਖ ਬਾਕੀ ਬਚਿਆ ਸੀ 60 40 ਦੇ ਰੇਸ਼ੋ ਨਾਲ ਤੇ ਇਹ ਜਿਹੜਾ ਟੈਕਸ ਹੈ 70 ਰੁਪਏ ਦਾ ਸਾਲ ਦਾ ਇਹ ਕਿੰਨਾ ਵੱਡਾ ਡੈਮੋਕ੍ਰੇਸੀ ਨੂੰ ਖੋਰਾ ਡਾਰ ਰਿਹਾ ਮੈਂ ਕਹਿ ਰਿਹਾ ਕਿ ਧਰਤ ਦੇ ਉੱਤੇ ਡੈਮੋਕ੍ਰੇਸੀ ਨੂੰ ਖਤਮ ਕਰ ਰਿਹਾ ਤੇ ਇਸ ਕਰਕੇ ਇੱਕ ਤਾਂ ਅੱਜ ਸਾਡੀ ਸਪੈਸ਼ਲ ਅਸੀਂ ਅਪੀਲ ਕੀਤੀ ਹੈ ਜਿਹੜੇ ਸਾਡੇ ਕੌਂਡ ਕਮਿਸ਼ਨਰ ਨੇ ਰਾਜਕਮਲ ਜੀ ਕਿ ਤੁਸੀਂ ਕੋਸ਼ਿਸ਼ ਕੀਤੀ ਆ ਤੁਸੀਂ ਐਫੀਡਾਉਇਟੀ ਦਿੱਤਾ ਪਰ ਸਾਨੂੰ ਪਤਾ ਕਿ ਇੱਕ ਹਿਥਿਆਰ ਹੁੰਦਾ ਰਿਟਰਨਿੰਗ ਅਫਸਰ ਕੋਲੇ ਬੜਾ ਵੱਡਾ ਕਿ ਮੈਂ ਤਾਂ ਇਹਨੂੰ ਰਿਜੈਕਟ ਕਰਨਾ ਜੀ ਤੁਸੀਂ ਬਾਅਦ ਚ ਅਦਾਲਤ ਚ ਜਾ ਕੇ ਚੋਬਤੀ ਕਰ ਤੇ ਅਦਾਲਤਾਂ ਦੇ ਵਿਚਾਰੇ ਗਰੀਬ ਬੰਦੇ ਨੇ ਕੀ ਜਾਣਾ ਹੁੰਦਾ ਲੱਖ ਰੁਪਏ ਅਦਾਲਤਾਂ ਚ ਜਾ ਕੇ ਲੱਗਦੇ ਆ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਇਹਨੂੰ ਜਿਹੜਾ ਚੁੰਨਾ ਟੈਕਸ ਨੂੰ ਜਾਂ ਐਨਓਸੀ ਨੂੰ ਆਧਾਰ ਬਣਾ ਕੇ ਇੱਕ ਡਾਇਰੈਕਸ਼ਨ issues ਕੀਤੀ ਜਾਵੇ ਕਿ ਇਹਦੇ ਆਧਾਰ ਦੇ ਉੱਤੇ ਕੋਈ ਵੀ ਰਿਟਰਨਿੰਗ ਅਫਸਰ ਕਿਸੇ ਦੇ ਨਾਮਜ਼ਦਗੀ ਪੱਤਰ ਰੱਦ ਨਾ ਕਰੇ ਜੇ ਡੈਮੋਕ੍ਰੇਸੀ ਨੂੰ ਬਚਾਉਣਾ ਤੇ ਇੱਕ ਇੱਕ ਆਲਟਰਨੇਟਿਵ ਹੈ ਕਿ ਇਸ ਦੇ ਆਧਾਰ ਦੇ ਉੱਤੇ ਕਿਉਂਕਿ ਇਹ ਦਿੱਤਾ ਨਹੀਂ ਜਾ ਰਿਹਾ ਦੂਜੀ ਪਾਰਟੀ ਨੇ ਤੇ ਨਾ ਇਹਦੀ ਕੋਈ ਬਹੁਤੀ ਵੱਡੀ ਵੈਲਿਊ ਹੈ ਜਿਵੇਂ ਮੈਂ ਸਮਝਾਇਆ ਤੁਹਾਨੂੰ ਇਸ ਕਰਕੇ ਅਸੀਂ ਕਮਿਸ਼ਨ ਨੂੰ ਕਹਾਂ ਕਿ ਇਹ ਅਸੂਲ ਬਣਾ ਦਿਓ ਰੂਲ ਬਣਾ ਦਿਓ ਡਾਇਰੈਕਸ਼ਨ ਦੇ ਦਿਓ ਕਿ ਕੋਈ ਵੀ ਸੂਬੇ ਦੇ ਵਿੱਚ ਨਾਮਜ਼ਦਗੀ ਪੱਤਰ ਜਿਹੜਾ ਉਹਨੂੰ ਚੁੱਲਾ ਟੈਕਸ ਨੋ ਡਿਊ ਦੇ ਆਧਾਰ ਦੇ ਉੱਤੇ ਰੱਦ ਨਾ ਕੀਤਾ ਜਾਵੇ। ਦੂਜੀ ਗੱਲ ਕਿ ਜੇ ਕਿਤੇ ਰਿਟਰਨਿੰਗ ਅਫਸਰ ਸਾਹਿਬਾਨ ਨੂੰ ਲੱਗਦਾ ਕਿ ਕਿਸੇ ਦੇ ਵਿੱਚ ਕੋਈ ਇਹਦੇ ਵਿੱਚ ਉਹ ਕੋਈ ਐਕਸ਼ਨ ਲੈਣਾ ਚਾਹੁੰਦੇ ਆ ਤੇ ਉਹਨਾਂ ਦੇ ਪੱਤਰ ਤੇ ਨਾ ਲਿਆ ਜਾਵੇ ਪਹਿਲਾਂ ਕਮਿਸ਼ਨ ਉਹਦੀ ਇੰਡੀਪੈਂਡੈਂਟ ਸੁਣਵਾਈ ਜਿਹੜੀ ਆ ਆਪਣੇ ਪੱਤਰ ਦੇ ਉੱਤੇ ਕਰੇ। ਉਹ ਸਿਸਟਮ ਕਮਿਸ਼ਨ ਆਪਣਾ ਵਾਲੰਟ ਕਰ ਲਵੇ। ਕਿ ਪਹਿਲਾ ਅਗਾਊ ਪ੍ਰਵਾਨਗੀ ਕਮਿਸ਼ਨ ਦੀ ਹੋਵੇ ਕਿਉਂਕਿ ਇੱਕ ਇਹ ਕარი ਤੁਸੀਂ ਰੱਦ ਕਰ ਦਿੱਤਾ ਫਿਰ ਤਾਂ ਅਦਾਲਤਾਂ ਚ ਪੰਚਾਇਤ ਧੱਕੇ ਖਾਣ ਵਾਲੀ ਗੱਲ ਉਹਦਾ ਹੱਕ ਹੀ ਖਤਮ ਹੋ ਜਾਂਦਾ ਲੜਨ ਦਾ ਇਸ ਕਰਕੇ ਜੇ ਸੁਧਾਰ ਵਾਕਈ ਅਸੀਂ ਜਿਹੜੀ ਸਭ ਤੋਂ ਵੱਡੀ ਸਸਤਾ ਸਾਡੀ ਜੜਾ ਜਿਹੜੀ ਡੈਮੋਕ੍ਰੇਸੀ ਦੀ ਉਹ ਪੰਚਾਇਤ ਹੈ ਇਸ ਕਰਕੇ ਅਸੀਂ ਮੰਗ ਕਰਦੇ ਆ ਕਿ ਕਮਿਸ਼ਨ ਅਸੂਲ ਬਣਾ ਦੇਵੇ ਕਿ ਕੋਈ ਨਾਮਜ਼ਦਗੀ ਪੱਤਰ ਇਹਦੇ ਆਧਾਰ ਦੇ ਉੱਤੇ ਰੱਦ ਨਾ ਹੋਵੇ ਜੇ ਕੋਈ ਰਟਨਿੰਗ ਅਫਸਰ ਚਾਹੁੰਦਾ ਕਿ ਨਹੀਂ ਇਹ ਗਲਤ ਹੈ ਕਿ ਉਹ ਪਹਿਲਾਂ ਕਮਿਸ਼ਨ ਨੂੰ ਫਾਰਵਰਡ ਕਰੇ ਕਮਿਸ਼ਨ ਚੰਗੀ ਤਰ੍ਹਾਂ ਨਾਲ ਸਾਰੀ ਚੀਜ਼ ਨਿਰਪੱਖ ਤੌਰ ਤੇ ਦੇਖ ਲਵੇ ਤੇ ਫਿਰ ਉਹਦੇ ਦੇ ਉੱਤੇ ਜਿਹੜੀ ਅਗਲੀ ਕੋ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਆਦਰਵਾਇਜ਼ ਨਹੀਂ ਤਾਂ ਜੋ ਕਾਂਗਰਸ ਨੇ ਇਤਿਹਾਸ ਵਿੱਚ ਪਿਛਲੀ ਵਾਰੀ ਰਚਿਆ ਸੀ ਸੇਮ ਇਤਿਹਾਸ ਜਿਹੜਾ ਉਸ ਤੋਂ ਵੀ ਵੱਧ ਕਿਉਂਕਿ ਸਰਕਾਰ ਤਾਂ ਰਜਟ ਦਿਖਾਉਣਾ ਚਾਹਦੀ ਹੈ ਕਿ ਸਾਡੇ ਸਰਪੰਚ ਬਣ ਗਏ ਉਹ ਦੂਜਿਆਂ ਦੇ ਹਰਾ ਕੇ ਇਸ ਤਰੀਕੇ ਨਾਮਜ਼ਦਗੀ ਰੱਦ ਕਰਕੇ ਹੀ ਹੋ ਸਕਦੇ ਆ ਇਹ ਤਾਂ ਜੋ ਸਰਕਾਰ ਦੀ ਹਾਲਤ ਹੈ ਗਰਾਊਂਡ ਤੇ ਇਹਨੇ ਸਾਰੇ ਪੰਜਾਬ ਚੋਂ ਜਮਾਤਾਂ ਜਬਤ ਹੋਣ ਵਾਲਾ ਕੰਮ ਇਹਨਾਂ ਦਾ ਦੂਜੀ ਅਸੀਂ ਜਿਹੜੀ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਨਾਮਜ਼ਦਗੀ ਪੱਤਰ ਦੀ ਪ੍ਰਕਿਰਿਆ ਜਿਹੜੇ ਵੋਟਾਂ ਵਾਲੇ ਕੰਮ ਤੇ ਤਾਂ ਅਸੀਂ ਤੁਹਾਡੇ ਕੋਲੇ ਬਾਅਦ ਚਾਵਾਂਗੇ ਉਹ ਹਾਲੇ ਬਾਅਦ ਚਾਉਣੀਆਂ ਸਟੇਜਾਂ ਕਹੀਆਂ ਹੋਣੀਆਂ ਨਾਮਜ਼ਦਗੀ ਪੱਤਰਾਂ ਦੀ ਜਿਹੜੀ ਪ੍ਰਕਿਰਿਆ ਉਹਦੀ ਸਾਰੀ ਦੀ ਸਾਰੀ ਪ੍ਰਕਿਰਿਆ ਜਿਹੜੀ ਆ ਉਹਦੀ ਵੀਡੀਓਗ੍ਰਾਫੀ ਹੋ ਤਾ ਜੋ ਸਾਰੀ ਚੀਜ਼ ਜਿਹੜੀ ਆ ਉਥੇ ਕੀ ਵਾਪਰਿਆ ਉਹਨੂੰ ਸਾਰੇ ਨੂੰ ਜਿਹੜੀ ਹੈਗੀ ਹੈ ਕੱਲ ਨੂੰ ਕੋਈ ਚੈਲੰਜ ਕਰਨਾ ਚਾਵੇ ਤਾਂ ਉਹ ਸਬੂਤ ਜਿਹੜਾ ਉਹ ਕਮਿਸ਼ਨ ਦੀ ਵੀਡੀਓਗ੍ਰਾਫੀ ਹੋਏਗੀ ਇਸ ਕਰਕੇ ਕਮਿਸ਼ਨ ਨੂੰ ਬੇਨਤੀ ਹੈ ਕਿ ਆਪ ਆਪਣੇ ਪੱਧਰ ਦੇ ਉੱਤੇ ਸਾਰੇ ਜਿਹੜੀ ਰਿਟਰਨਿੰਗ ਅਫਸਰ ਦੀ ਪ੍ਰਕਿਰਿਆ ਉਹਨੂੰ ਵੀਡੀਓ ਦਫ਼ਤਰ ਦੇ ਵਿੱਚ ਸਾਰੇ ਦੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਕੀਤੀ ਜਾਵੇ। ਔਰ ਤੀਜੀ ਸਾਡੀ ਹੋਰ ਬੜੀ ਅਹਿਮ ਮੰਗ ਹੈ ਕਿ ਹਰ ਵੀਡੀਓ ਦਫ਼ਤਰ ਦੇ ਵਿੱਚ ਇੱਕ ਇੰਡੀਪੈਂਡੈਂਟ ਸੀਨੀਅਰ ਅਫਸਰ ਨੂੰ ਅਬਜ਼ਰਵਰ ਆਜਾ ਕਿਉਂਕਿ ਸਾਰੀ ਗੱਲ ਵੀਡੀਓ ਸਬੰਧ ਤੇ ਨਾ ਛੱਡੀ ਜਾਵੇ ਉਹਨਾਂ ਤੇ ਬਹੁਤ ਅੱਗੇ ਦਬਾਇਆ ਕਿਉਂਕਿ ਐਮਐਲਏ ਨੇ ਵੀਡੀਓ ਲਗਵਾਏ ਹੁੰਦੇ ਆ ਤੇ ਰੋਜ਼ ਵੀਡੀਓ ਸੇ ਬਾਅਦ ਜੇ ਕੋਈ ਚੰਗਾ ਵੀ ਕਰਨਾ ਚਾਵੇ ਤੇ ਉਹਨਾਂ ਦੇ ਉੱਤੇ ਵੀ ਬੜਾ ਉਹਨਾਂ ਨੂੰ ਧਮਕੀਆਂ ਮਿਲਦੀਆਂ ਚੰਗੇ ਅਫਸਰ ਬਹੁਤ ਇਹਦੇ ਕੰਮ ਦੇ ਵਿੱਚ ਪਰੇਸ਼ਾਨ ਹੁੰਦੇ ਆ ਸੈਕਟਰੀਆਂ ਦੇ ਉੱਤੇ ਬਹੁਤ ਤਰ੍ਹਾਂ ਦੇ ਦਬਾਅ ਬਣਦੇ ਆ ਇਸ ਕਰਕੇ ਇੱਕ ਸੀਨੀਅਰ ਲੈਵਲ ਦਾ ਅਫਸਰ ਜਿਹੜਾ ਕਮਿਸ਼ਨ ਵੱਲੋਂ ਉਹ ਡਾਇਰੈਕਟ ਹਰ ਵੀਡੀਓ ਦਫ਼ਤਰ ਦੇ ਵਿੱਚ ਜਿਹੜਾ ਇੱਕ ਅਬਜ਼ਰਵਰ ਹੋਣਾ ਚਾਹੀਦਾ ਤਾਂ ਜੋ ਜੇ ਉੱਥੇ ਕਿਤੇ ਕੋਈ ਰਟਨਿੰਗ ਅਫਸਰ ਦੇ ਕਿਤੇ ਕੋਈ ਖਰਾਬੀ ਹੋਵੇ ਤੇ ਇਹਨੂੰ ਜਗਲੀ ਮੌਕੇ ਉੱਤੇ ਜਿਹੜੀ ਇਹ ਲੁਕੀ ਸ਼ਿਕਾਇਤ ਜਿਹੜੀ ਆ ਆਪਣੀ ਉਹ ਉੱਤੇ ਕਰੇ ਔਰ ਇੱਕ ਜਿਹੜੀ ਖਾਸ ਗੱਲ ਹੈ ਕਿ ਜਿੰਨੀ ਦੇਰ ਤੱਕ ਜਿਹੜੇ ਦੋਸ਼ੀ ਜਿਹੜੇ ਅਫਸਰ ਹੈ ਚਾਹੇ ਪੁਲਿਸ ਦੇ ਆ ਤੇ ਸਿਵਲ ਪ੍ਰਸ਼ਾਸਨ ਦੇ ਆ ਜਿਹੜੇ ਆਪਣੀ ਜ਼ਿੰਮੇਵਾਰੀਆਂ ਛੱਡ ਕੇ ਐਮਐਲਏ ਦੇ ਘਰਾਂ 'ਚ ਬੈਠਿਆ ਉਥੋਂ ਦੁੱਪੋ ਚਲਾ ਰਿਆ ਉਹਨੇ ਦੀ ਮਰਜ਼ੀ ਦੇ ਨਾਲ ਕੰਮ ਕਰ ਰਿਆ ਇਹਨਾਂ ਦੀ ਸਨਾਖਤ ਕਰਕੇ ਤੇ ਇਹਨਾਂ ਤੇ ਸੱਤ ਐਕਸ਼ਨ ਕਮਿਸ਼ਨ ਨੂੰ ਲੈਣਾ ਚਾਹੀਦਾ ਗੱਲ ਸਹੀ ਦੀ ਨਹੀਂ ਗੱਲ ਪਹਿ ਦੀ ਆ ਇਹ ਜਿਹੜੀਆਂ ਰਿਵਾਇਤਾਂ ਬਾੜੀਆਂ ਪੈ ਜਾਂਦੀਆਂ ਤੇ ਆਪਣੀ ਪੋਸਟਿੰਗ ਵਾਸਤੇ ਦੂਜੇ ਵਾਸਤੇ ਚੰਗੇ ਅਫਸਰ ਤਾਂ ਵਿਚਾਰੇ ਨੁਕਸਾਨ 'ਚ ਜਾਂਦੇ ਆ ਉਹ ਅਸੂਲ ਦੀ ਗੱਲ ਕਰਦੇ ਰਹਿੰਦੇ ਆ ਤੇ ਇਹੋ ਜਿਹੜੇ ਆ ਮਾਰੇ ਐਮਐਨਆ ਦੇ ਨਾਂ ਰਲ ਕੇ ਤੇ ਇਹ ਜਿਹੜਾ ਨੁਕਸਾਨ ਕਰਦੇ ਆ ਸਿਸਟਮ ਦਾ ਇਹਨਾਂ ਦੀ شناخت ਕਰਕੇ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਇਹ ਸ਼ਕਤੀ ਦੇ ਨਾਲ ਜਿਹੜਾ ਇਹ ਐਕਸ਼ਨ ਹੋਵੇ ਇੱਕ ਇਹ ਅਸੀਂ ਡਿਟੇਲਡ ਜਿਹੜੀ ਸਾਰੀ ਕੰਪਲੀਟ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਜਿਹੜੇ ਆ ਇਹਨਾਂ ਸਾਰੀ ਤਜਵ ਵਾਸਤੇ ਭੇਜੀਏ ਦੂਜਾ ਸਾਨੂੰ ਵਕ ਵਕ ਤਾਮਤ ਤੋਂ ਸ਼ਿਕਾਇਤਾਂ ਆ ਰਹੀਆਂ ਬਹੁਤ ਸ਼ਿਕਾਇਤਾਂ タルਪੁਰ ਦੇ ਵਿੱਚ ਕੱਲ ਸਰਦਾਰ ਭਜਿੰਦਰ ਸਿੰਘ ਬਰਾੜ ਸਾਹਿਬ ਸਾਡੇ ਉਹਨਾਂ ਨੂੰ ਧਰਨੇ ਵੀ ਲਾਉਣੇ ਪਏ ਸੜਕਾਂ ਵੀ ਜਾਮ ਕਰਨੇ ਪਏ। ਕਾਰਨ ਕੀ ਸੀ ਕਿ ਸਾਡੇ ਉਮੀਦਵਾਰ ਨੋਮੀਨੇਸ਼ਨ ਉੱਥੇ ਫਾਈਲ ਕਰਨ ਗਏ ਤੇ ਉਹਨਾਂ ਦੇ ਨਾਮਜ਼ਦਗੀ ਪੱਤਰ ਉੱਥੇ ਪਾੜ ਦਿੱਤੇ ਜਿਹੜਾ ਧਰਮਕੋਟ ਦਾ ਐਮਐਲਏ ਆਮ ਆਦਮੀ ਪਾਰਟੀ ਦਾ। ਔਰ ਐਸਐਚਓ ਜਿਹੜੀ ਉੱਤੇ ਲੱਗੀ ਹੋਈ ਐ ਡੇੜੀ ਐਸਐਚਓ ਆ। ਉਹਦੀ ਲਿਖਤੀ ਸ਼ਿਕਾਇਤ ਵੀ ਸਰਦਾਰ ਭਜਿੰਦਰ ਸਿੰਘ ਬਰਾੜ ਨੇ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਆ। ਉਨੇ ਕਾਨੂੰਨ ਦਾ ਪੱਲਣ ਕਰਨ ਦੀ ਬਜਾਏ ਉਲਟਾ ਜੋ ਹੁਕਮ ਸੀ ਉਥੇ ਐਮਐਲਏ ਦਾ ਉਹਨੂੰ ਲਾਗੂ ਕਰਾ ਕੇ ਤੇ ਸਾਰੇ ਆਪੋਜੀਸ਼ਨ ਵਾਲੇ ਬੰਦੇ ਜਿਹੜੇ ਸੀ ਉਹ ਕੋਰਟ ਇਸੇ ਖਾਂ ਬਲਾਕ ਦੇ ਵਿੱਚੋਂ ਬਾਹਰ ਕਰ ਦਿੱਤੇ ਅੱਜ ਵੀ ਉਥੇ ਸਾਡਾ ਪ੍ਰੋਟੈਸਟਡ ਹੈ ਸਾਡੀ ਪਾਰਟੀ ਤੇ ਦੁੱਖੀ ਕਰ ਰਿਹਾ ਇਸ ਕਰਕੇ ਉਹ ਵੀ ਇਲੈਕਟਿਕ ਸ਼ਿਕਾਇਤ ਜਿਹੜੀ ਆ ਉਹ ਕਮਿਸ਼ਨ ਕੋਲੇ ਅਸੀਂ ਵੀ ਫਾਰਵਰਡ ਕਰ ਰਹੇ ਆ ਉਹਨਾਂ ਵੱਲੋਂ ਡਾਇਰੈਕਟਿਵ ਵੀ ਭੇਜੀ ਗਈ ਹੈ ਇਸੇ ਤਰ੍ਹਾਂ ਸਰਦਾਰ ਵਰਦੀਪ ਸਿੰਘ ਮਾਨ ਸਾਹਿਬ ਸਾਡੇ ਜਿਹੜੇ ਗੁਰੂ ਹਰ ਸਾਹਿਬ ਤੋਂ ਸਾਡੇ ਇੰਚਾਰਜ ਆ ਉਹਨਾਂ ਦੇ ਹਲਕੇ ਦੇ ਵਿੱਚ ਵੀ ਐਨਓਸੀ ਆਂਦੇ ਆ ਵੀ ਆ ਜਿਹੜੀ ਚੁੰਨਾ ਟੈਕਸ ਤੇ ਆ ਵੀ ਔਰ ਇਥੋਂ ਤੱਕ ਕਿ ਉਹਨਾਂ ਦੇ ਆਪਣੇ ਬੇਟੇ ਨੇ ਇਲੈਕਸ਼ਨ ਲੜਨੀ ਆ ਤੇ ਉਹਦਾ ਵਾਰਡ ਬੰਦੀ ਹੋ ਚੁੱਕੀ ਆ ਪਿਛਲੀਆਂ ਡੇਟਾਂ ਦੇ ਵਿੱਚ ਵਾਰਡ ਬੰਦੀ ਚੇਂਜ ਕੀਤੀ ਜਾਂਦੀ ਕਿ ਉੱਥੋਂ ਵੋਟਾਂ ਕੱਢ ਕੇ ਵੀ ਉਹ ਜਿੱਥੇ ਜਾਵੇ ਉਹ ਦੂਜੇ ਵਾਰਡ ਦੇ ਵਿੱਚ ਪਾਈਆਂ ਜਾਂਦੀਆਂ ਇਹ ਤੇ ਗਲਤ ਸਾਜੀ ਆ ਉਹਨਾਂ ਨੇ ਵੀ ਡਿਗਟੀ ਕੰਪਲੀਟ ਕੀਤੀ ਆ ਸੀ ਉਹ ਵੀ ਫਾਊਂਡ ਕੀਤੀ ਆ ਇੱਕ ਸਾਡੇ ਮੁਕਸਰ ਦੇ ਸਾਡੇ ਸਾਫਟਾ ਐਮਐਲਏ ਕਵਰਦੀ ਸਿੰਘ ਰੋਜੀ ਬਰਕੰਦੀ ਜੀ ਉਹਨਾਂ ਨੇ ਵੀ ਇੱਕ ਡੀਐਸਪੀ ਦੀ ਸ਼ਿਕਾਇਤ ਜਿਹੜੀ ਆ ਉਹ ਭੇਜੀ ਆ ਉਹ ਦੋ ਇਲੈਕਸ਼ਨਾਂ ਉੱਤੇ ਪਹਿਲਾਂ ਕਰ ਚੁੱਕਿਆ ਔਰ 4 ਮਹੀਨੇ ਉਹਦੀ ਰਿਟਾਇਰਮੈਂਟ ਨੂੰ ਲਾ ਕੇ ਸਿਰਫ ਉਹਨੇ ਇੱਕ ਲਾ ਹੁੰਦਾ ਕਿ ਜਿਹੜਾ ਅਫਸਰ ਨੀਅਰ ਰਿਟਾਇਰਮੈਂਟ ਹੈ ਜਿਹੜਾ ਦੋ ਵਾਰੀ ਉੱਤੇ ਪਹਿਲਾਂ ਇਲੈਕਸ਼ਨਾਂ ਕਰਾ ਚੁੱਕਿਆ ਉੱਥੇ ਦੀ ਪੋਸਟਿੰਗ ਨਹੀਂ ਰਹਿ ਸਕਦੀ ਤੇ ਉਹ ਕਿਉਂਕਿ ਉਹਨੂੰ ਪਤਾ ਆ ਕਿ ਹੁਣ ਰਿਟਾਇਰਮੈਂਟ ਹੈ ਤੇ ਉਹ ਖੁਸ਼ ਕਰਨ ਵਾਸਤੇ ਵੀ ਕੋਈ ਫਾਇਦਾ ਨਾ ਲਵੇਗੇ ਉਹ ਸਾਰੀ ਟਿੱਕੇ ਸੇ ਜਿਹੜੀ ਆ ਕਰ ਰਿਆ ਉਹਦੀ ਵੀ ਇਲੈਕਟ੍ਰਿਕ ਸ਼ਿਕਾਇਤ ਅਸੀਂ ਟ੍ਰਾਂਸਪੋਰਟ ਵੀ ਮੰਗੋ ਤੋਂ ਕੀਤੀ ਆ ਇਸੇ ਤਰ੍ਹਾਂ ਇੱਕ ਸਰਦਾਰ ਬੰਤਾਰ ਸਿੰਘ ਬਰਾੜ ਸਾਡੇ ਕੋਟਪੂਰਾ ਤੋਂ ਸਾਬਕਾ ਐਮਐਲਏ ਸਾਬਕਾ ਮੁੱਖ ਪਾਰਲੀਮੈਂਟਿਸ ਕਤਰਾ ਉਹਨਾਂ ਨੇ ਵੀ ਕੋਟਪੂਰਾ ਸਦਰ ਦੇ ਇੱਕ ਐਸਐਚਓ ਸਰਦਾਰ ਚਮਕੌਰ ਸਿੰਘ ਅਹਿਸ਼ਦ ਨਾਮ ਜੀ ਉਹਨਾਂ ਦੀ ਸ਼ਿਕਾਇਤ ਭੇਜੀ ਆ ਕਿ ਉਹ ਵੀ ਜਿਹੜਾ ਪਾਰਟੀ ਦਾ ਵਰਕਰ ਬਣ ਕੇ ਆਮ ਆਦਮੀ ਪਾਰਟੀ ਦਾ ਕਿਉਂਕਿ ਸਪੀਕਰ ਸਾਹਿਬ ਦਾ ਹੱਕ ਆ ਤੇ ਲੱਗਦਾ ਪਈ ਜਾਂ ਨਾ ਕਿ ਜਦੋਂ ਸਪੀਕਰ ਸਾਹਿਬ ਦਾ ਹਲਕਾ ਤੇ ਫਿਰ ਮੈਨੂੰ ਕੋਲ ਰੋਕ ਸਕਦਾ ਵੀ ਕਮਿਸ਼ਨ ਕੀ ਹੁੰਦਾ ਉਹ ਸ਼ਰਿਆ ਨਹੀਂ ਉਹਤੇ ਉਹਨਾਂ ਨੇ ਵੀ ਲਿਖਤੀ ਸ਼ਿਕਾਇਤ ਭੇਜੀ ਆ ਕਿ ਉਹ ਲਾਚ ਨਹੀਂ ਸਾਰੀ ਉਹਨਾਂ ਦੀ ਹੋਣਾ ਦੱਸਿਆ ਇਸ ਕਰਕੇ ਹੋਰ ਵੀ ਫੋਰਸ ਕਹਤਾਂ ਨੇ ਕੋਸੀ ਸਾਰੀਆਂ ਇਲੈਕਸ਼ਨ ਕਮਿਸ਼ਨ ਨੂੰ ਭੇਜ ਰਹੇ ਆ ਪਰ ਮੈਂ ਚੋਣ ਕਮਿਸ਼ਨ ਨੂੰ ਅਸੀਂ ਲਿਖਤੀ ਵੀ ਭੇਜ ਰਹੇ ਆ ਅਸੀਂ ਟਾਈਮ ਲੈ ਕੇ ਮਿਲਾਂਗੇ ਵੀ ਉਹਨਾਂ ਨੂੰ ਤੇ ਅਸੀਂ ਉਹਨਾਂ ਨੂੰ ਫਿਰ ਬੇਨਤੀ ਕਰਦੇ ਆ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਪੰਚਾਇਤ ਦੀ ਇਲੈਕਸ਼ਨ ਜਿਹੜੀ ਆ ਇਹਦੇ ਵਿੱਚ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਉਹਨਾਂ ਨੂੰ ਸਖਤ ਹੋਣਾ ਚਾਹੀਦਾ ਉਹਨਾਂ ਨੇ ਚੰਗੇ ਕੁਝ ਸਟੈਪ ਲਏ ਆ ਅਸੀਂ ਵੈਲਕਮ ਕਰਦੇ ਕਿਉਂਕਿ ਕਮਿਸ਼ਨ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਪਰ ਜਿੰਨੀ ਦੇਰ ਤੱਕ ਇੱਕ ਡੀਸੀ ਉਹਨਾਂ ਨੇ ਬਦਲਿਆ ਤਰਨ ਤਰਨ ਦਾ ਅਸੀਂ ਉਹਨੂੰ ਵੈਲਕਮ ਕਰਦੇ ਸਟੈਪ ਚਾਹੇ ਕਿਸੇ ਵੀ ਹੋ ਪਰ ਬਾਕੀ ਥਾਵਾਂ ਦੇ ਉੱਤੇ ਵੀ ਇਸ ਰੰ ਦਾ ਜਿਹੜਾ ਸਖਤ ਸੰਦੇਸ਼ ਆ ਉਹ ਜਾਣਨਾ ਚਾਹੀਦਾ ਔਰ ਲੈਂਡ ਆਰਡਰ ਦੀ ਬੜੀ ਮਾੜੀ ਹਾਲਤ ਆ ਜਿੱਥੇ ਮਰਜ਼ੀ ਕੋਈ ਜਿਹੜੇ ਆ ਗੋੜੀਆਂ ਚੱਲ ਪਈਆਂ ਜਿੱਥੇ ਮਰਜ਼ੀ ਕੋਈ ਇੱਟਾਂ ਮਾਰਨ ਲੱਗ ਪੈਂਦਾ ਆ ਫਰੀਦਕੋਟ ਦੀ ਮੈਂ ਹੁਣੇ ਟੀਵੀ ਤੇ ਖਬਰ ਚੰਦ ਅਬਿਆਸੀ ਤੇ ਨਾਮਜ਼ਦਗੀ ਪੱਤਰ ਦਾਖਲ ਕਰਨ ਲੱਗਿਆ ਤੇ ਉਹਨਾਂ ਨੇ ਖੋ ਗਏ ਤੇ ਨਾਰਦੇ ਵੀ ਸੁੱਟ ਦਿੱਤੇ ਇਸ ਕਰਕੇ ਇਸ ਤਰ੍ਹਾਂ ਦੇ ਫੈਸਲੇ ਹੋਣਗੇ ਤੇ ਉਹ ਡੈਮੋਕ੍ਰੇਸੀ ਵਾਸਤੇ ਬਹੁਤ ਘਾਤਕ ਹੋਣਗੇ ਸੋ ਅਸੀਂ ਬੇਨਤੀ ਕਰਦੇ ਆਂ ਇਹ ਰੋਡਿੰਗ ਪਾਰਟੀ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆਂ ਕਿ ਇਦਾਂ ਤੁਸੀਂ ਪੰਚਾਇਤਾਂ ਤੇ ਧੱਕੇਸ਼ਾਹੀ ਨਾਲ ਕਬਜ਼ੇ ਕਰਕੇ ਲੋਕਾਂ ਦੇ ਜਿੱਤ ਨਹੀਂ ਦਿਲ ਨਹੀਂ ਜਿੱਤ ਸਕਦੇ ਉਹ ਸਮਾਂ ਨਿਕਲ ਗਿਆ ਲੋਕਾਂ ਨੇ ਤੁਹਾਡੇ ਤੇ ਬਹੁਤ ਵੱਡਾ ਭਰੋਸਾ ਕੀਤਾ ਸੀ ਪਰ ਹੁਣ ਤੁਹਾਡੇ ਤੇ ਲੋਕੀ ਵਿਸ਼ਵਾਸ ਨਹੀਂ ਕਰਦੇ ਪਰ ਤੁਸੀਂ ਜਿਹੜੇ ਲੋਕਾਂ ਦੇ ਫਤਵੇ ਨੂੰ ਇੱਦਾਂ ਜ਼ਬਰਦਸਤੀ ਆਪਣੇ ਹੱਕ ਦੇ ਵਿੱਚ ਲੈਣ ਦੀ ਕੋਸ਼ਿਸ਼ ਨਾ ਕਰੋ ਟਾਈਮ ਥੋੜਾ ਰਹਿ ਗਿਆ ਇੱਕ ਨਾ ਇੱਕ ਦਿਨ ਇਹ ਲੋਕਾਂ ਨੂੰ ਫਿਰ ਤੁਹਾਨੂੰ ਸਜਾ ਦੇਣੀ ਆ ਉਹਦੇ ਵਾਸਤੇ ਤਿਆਰ ਸਰਕਿਟ ਕਿ ਮੈਂ ਕਿਸਾਨਾਂ ਤੇ ਸੇਸਟਰੇਨਾ ਰੋਕਦੇ ਨਹੀਂ ਕੋਈ ਨਹੀਂ ਕਿਸਾਨ ਦੇ ਨੇ ਰੇਨਾ ਇੱਕ ਹੋਰ ਪੇਸੋ ਦੇਖੋ ਗੱਲ ਇਹ ਹੈ ਕਿ ਜਦੋਂ ਕੇਂਦਰ ਸਰਕਾਰ ਸੂਬਾ ਸਰਕਾਰਾਂ ਉਹਨਾਂ ਨਾਲ ਕਿਸਾਨਾਂ ਨਾਲ ਵਾਦੇ ਪੂਰੇ ਕਰਕੇ ਪੂਰੇ ਨਹੀਂ ਉਤਰਦੀਆਂ ਕਿਉਂਕਿ ਇੱਕ ਵਾਰੀ ਉਹ ਆਉਂਦੇ ਆ ਇਹਦੀ ਮਿਹਨਤ ਕਰਕੇ ਤਕਲੀਫ ਕਰਕੇ ਇੱਥੇ ਆਉਂਦੇ ਆ ਤੇ ਭਰੋਸਾ ਦੇ ਕੇ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਤੇ ਫਿਰ ਕੁਦਰਤੀ ਗੱਲ ਹੈ ਜਦੋਂ ਤੁਸੀਂ ਕਾਸਤੇ ਪੂਰੇ ਨਹੀਂ ਉਤਰਦੇ ਵਾਅਦੇ ਤੇ ਪੂਰੇ ਨਹੀਂ ਉਤਰਦੇ ਤੇ ਫਿਰ ਕੋਈ ਚਾਰਾ ਨਹੀਂ ਹੁੰਦਾ ਕਿਉਂਕਿ ਉਹਨਾਂ ਦਾ ਹੱਕ ਹੈ ਉਹ ਆਪਣੇ ਹੱਕਾਂ ਵਾਸਤੇ ਲੜ ਰਹੇ ਆ ਪਰ ਮੈਂ ਸਰਕਾਰਾਂ ਨੂੰ ਕਹਿਣਾ ਕਿ ਇੰਨੀ ਬੇਇਮਾਨੀ ਨਹੀਂ ਕਰਨੀ ਚਾਹੀਦੀ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਆ ਗੱਲ ਸੁਣ ਕੇ ਉਹਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ ਇੱਕ ਅੱਜਕੱਲ ਆ ਝੋਨੇ ਦਾ ਵੀ ਜਿਹੜਾ ਹੁਣ ਕਿਸਾਨੀ ਕਰੇਗੀ ਬਾਸਪਤੀ ਅੱਧੇ ਰੇਟ ਤੇ ਨਹੀਂ ਵਿਕਦੀ ਪਈ ਸ਼ੈਲਰ ਵਾਲੇ ਹੁਣ ਜਿਹੜੇ ਆ ਉਹ ਉੱਥੇ ਮਾਲ ਲਾਉਣ ਨੂੰ ਤਿਆਰ ਨਹੀਂ ਆਰਤੀਆ ਜਿਹੜੇ ਆ ਉਹ ਆਰਥਿਕ ਕੰਮ ਕਰਨ ਨੂੰ ਪਿਆਰ ਨਹੀਂ ਤੇ ਪੰਜਾਬ ਦਾ ਸਾਡਾ ਰੱਬ ਰੱਖਿਆ ਤਾਂ ਕਿਸਾਨੀ ਕੀ ਕਰੇ ਅੱਜ ਦੇ ਕਹਿੰਦੇ ਸੀ ਦਾਣਾ-ਦਾਣਾ ਚੁੱਕਾਂਗੇ ਅੱਜ ਅੱਧੇ ਰੇਟ ਦੇ ਉੱਤੇ ਬਾਸਪਤੀ ਜਿਹੜੀ ਆ ਉਹ ਵਿਕਦੀ ਪਈ ਹੈ ਉਹਨਾਂ ਨੇ ਆ ਕੇ ਅਮਰ ਸਾਹਿਬ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਢੇਰੀ ਵੀ ਲਾਈ ਹੈ ਬਾਸਪਤੀ ਵੀ ਦੱਸੋ ਕਿੱਥੇ ਛੁੱਟੀ ਇਹ ਜਿਹੜੇ ਵੱਡੇ-ਵੱਡੇ ਗੱਲਾਂ ਦੱਸਦੇ ਸੀ ਅਸਲ ਵਿੱਚ ਹਾਲਤ ਤਾਂ ਕਿਸਾਨੀ ਦੀ ਆ ਦੇਖੋ 10 ਦਿਨਾਂ ਨੂੰ ਪੰਜਾਬ ਦੇ ਵਿੱਚ ਹਾਲਾਤ ਕੀ ਹੁੰਦੇ ਕਿਉਂਕਿ ਪ੍ਰਬੰਧਕ ਕੋਈ ਨਹੀਂ ਸਰਕਾਰ ਦਾ ਪੁਰਾਣੀ ਵੀ ਕੋਈ ਨਹੀਂ ਸਰਕਾਰ ਤੇ ਆਪਣੇ ਜਿਹੜੀਆਂ ਸਾਧਨ ਦੇ ਵਿੱਚ ਲੱਗੇ ਹੋਏ ਜਾਂ ਆਪਣੇ ਜਿਹੜੇ ਬਹੁਤੇ ਕੱਪੜੇ ਸਾਹਮਣੇ ਆਉਣ ਲੱਗੇ ਹੁਣ ਉਹਨਾਂ ਨੂੰ ਸਾਹਮਣੇ ਲੱਗੇ ਹੋਏ ਝੋਡਾ ਸਭ ਨਾਲ ਪੰਜਾਬ ਦੀ ਬਹੁਤ ਵੱਡੀ ਲੋੜ ਪਰ ਸਰਕਾਰ ਕੋਮ ਕਰਨ ਦੀ ਦੀ ਸੁੱਤੀ ਹੋਈ ਹੈ ਇਸ ਕਰਕੇ ਕਿਸਾਨੀ ਨੂੰ ਇਹਦਾ ਇਸ ਵਾਰੀ ਬਹੁਤ ਵੱਡੀ ਮੁਸ਼ਕਲ ਆਉਣ ਲੀ ਹੈ ਤੇ ਕੁਝ ਦੀ ਗੱਲ ਹਾਲੇ ਤੇ ਥੋੜੇ ਆ ਸਾਰੇ ਪੰਜਾਬ ਨਹੀਂ ਥੋੜੇ ਦਿਨ ਨੂੰ ਸੜਕਾਂ ਤੇ ਆਉਣਾ ਪੜੇ ਜੀਬੀ ਜਗੀਰਪੁਰ ਅੰਦਸ਼ਰੀ ਬਾਲ ਸਿੰਘ ਸਾਹਿਬ ਸੰਮੇ ਤੇਸ਼ ਹੋਏ ਨੇ ਮਾਦੇਇਤ ਪੈਟਰਨ ਮਾਦੇ ਬਿਆਨ ਦੇ ਸਾਹਮਣੇ ਆਏ ਨੇ ਚਲੋ ਗੱਲ ਇਹ ਕਿ ਅਕਾਲ ਤਖਤ ਸਾਹਿਬ ਵਾਲੇ ਇਸ਼ੂ ਤੇ ਲੈ ਕੋਈ ਕਹਿਣਾ ਵੀ ਚੋਂਦਾ ਕਿਉਂਕਿ ਸਿੰਘ ਸਾਹਿਬ ਦਾ ਵੀ ਆਦੇਸ਼ ਆ ਕਿ ਜਿਹੜੀ ਹੈ ਬਿਆਨਬਾਜ਼ੀ ਉਸ ਇਸ਼ੂ ਤੇ ਨਾ ਹੋ ਉਹਨਾਂ ਤੋਂ ਸਪਸ਼ਟਿਕਰ ਮੰਗਿਆ ਸੀ ਦੇਣਾ ਚਾਹੀਦਾ ਔਰ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਆਦਰ ਸਤਕਾਰ ਦੇ ਕਾਬਿਲ ਰੱਖਣਾ ਚਾਹੀਦਾ ਇੱਕ ਗੱਲ ਹੋਰ ਹੁੰਦੀ ਹੈ ਕਿ ਪਹਿਲਾਂ ਦੂਜਿਆਂ ਨੂੰ ਕਹਿੰਦੇ ਜਦੋਂ ਆਪਣੀ ਕਿਸੇ ਦੀ ਵਾਰੀ ਆਉਂਦੀ ਫਿਰ ਅਕਾਲ ਤਖਤ ਸਾਹਿਬ ਦੇ ਉੱਤੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੰਦੇ ਉਹ ਵੀ ਨਹੀਂ ਕਰਨਾ ਚਾਹੀਦਾ ਜੇ ਕਾਲਕਤਕ ਸਾਹਿਬ ਤੇ ਜਿਹੜੇ ਜਾਂਦੇ ਆ ਉਹ ਘਟੂ ਘਟ ਭਰੋਸਾ ਅਕਾਲ ਤੱਕ ਤੇ ਜਰੂਰ ਰੱਖਣ ਪਰ ਮੈਂ ਕੁਝ ਪ੍ਰੈਸ ਕਾਨਫਰੰਸਾਂ ਪਿੱਛੇ ਦੇਖਿਆ ਵੀ ਬੜੇ ਵੱਡੇ ਵੱਡੇ ਸਵਾਲ ਅਕਾਲ ਤਕ ਸਾਹਿਬ ਦੇ ਉੱਤੇ ਕਰੇ ਕੀਤੇ ਜਾਂਦੇ ਤੇ ਜੇ ਭਰੋਸਾ ਹੀ ਨਹੀਂ ਹੁੰਦਾ ਤੇ ਫਿਰ ਭਈ ਉੱਥੇ ਜਾਂਦੇ ਕਿਉਂ ਇੱਕ ਗੰਗਨਾ ਲਗਾਤਾਰ ਵਿਵਾਦਿਤ ਬਿਆਨ ਦਿੰਦੇ ਨੇ ਪੰਜਾਬ ਨੂੰ ਲੈ ਕੇ ਕਦੇ ਕਿਸਾਨਾਂ ਨੂੰ ਲੈ ਕੇ ਕਿਸੇ ਨੂੰ ਲੈ ਕੇ ਅੱਜ 2 ਅਕਤੂਬਰ ਗਾਂਧੀ ਜੰਤਰੀ ਦੇ ਮੌਕੇ ਤੇ ਉਹਨਾਂ ਨੇ ਇੱਕ ਵਾਰ ਫੇਰ ਕਿਹਾ ਕਹਿੰਦੇ ਕਿ ਦੇਸ਼ ਦੇ ਪਿਤਾ ਨਹੀਂ ਹੁੰਦੇ ਦੇਸ਼ ਦੇ ਲਾਲ ਹੁੰਦੇ ਨੇ ਮੇਰੇ ਖਿਆਲ ਨਾਲ ਤੇ ਗੱਲ ਸੁਣਨਾ ਬੰਦ ਕਰਦਣਾ ਚਾਹੀਦਾ ਆਪਣੇ ਪਹਾੜੀਆਂ ਪੋੜੀਆਂ ਦੀ ਟਕਰਾ ਕੇ ਤੇ ਬਾਤ ਖਤਮ ਹੋ ਜਾਂਦੀ ਕੀ ਸਮਝਾਓਗੇ ਇਹਨਾਂ ਲੋਕਾਂ ਨੂੰ ਇਸ ਕਰਕੇ ਛੱਡ ਦੇਣਾ ਚਾਹੀਦਾ ਜੀ ਮਤਲਬ ਇੱਕ ਡੇਰੋਂ ਸਿੱستم ਉੱਪਰ ਨੂੰ ਵੀ ਦੇ ਦਿੱਤੇ ਕੰਟਰੋਲ ਹੋ ਰਿਹਾ ਹੈ ਕੀ ਹੈ ਵਿਰੋਧੀ ਧਿਰ ਤੋਂ ਸਵਾਲ ਕਿ ਕਰਦੇ ਕਿ ਦੇਖੋ ਇਹ ਜਿਹੜਾ ਪਰੋਲ ਦੇਣ ਦਾ ਸਿਸਟਮ ਹੈ ਇਹਦੇ ਤੇ ਮੈਂ ਜੁਡੀਸ਼ੀਅਨ ਨੂੰ ਵੀ ਬੇਨਤੀ ਕਰਦਾ ਕਿ ਦੇਸ਼ ਦੇ ਵਿੱਚ ਜਿਹੜਾ ਸਿਸਟਮ ਹੈ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ ਇੱਕ ਬੰਦੇ ਤੇ ਡੱਗ ਵੀ ਦੋਸ਼ ਹੁੰਦੇ ਆ ਉਹ ਚੌਥੇ ਦਿਨ ਜਦੋਂ ਇਲੈਕਸ਼ਨ ਆ ਜਾਂਦੀ ਹੈ ਤੇ ਜਦੋਂ ਪਾਰਟੀ ਨੂੰ ਲੋੜ ਹੁੰਦੀ ਹੈ ਉਹ ਜਿੰਨੀ ਚਾਹੁੰਦਾ ਪ੍ਰੋਲ ਆ ਜਾਂਦਾ ਕਿਉਂਕਿ ਜਿੱਤੀ ਤਾਂ ਇਲੈਕਸ਼ਨ ਚੱਲਦੀ ਪਈ ਆ ਇਲੈਕਸ਼ਨ ਕਮਿਸ਼ਨ ਦੀ ਪ੍ਰਵਾਨਗੀਆਂ ਵੀ ਹੋਗੀਆਂ ਅੱਧੇ ਘੰਟੇ ਚ ਜਾਰੀ ਉਹ ਤੇ ਕੌਣ ਕੌਣ ਕਰਾਂਦਾ ਹੁਣ ਕਿਸੇ ਨੂੰ ਪਰੇਖਾ ਇੱਕ ਜਿਹੜੇ ਵਿਚਾਰੇ 33 ਸਾਲਾਂ ਤੋਂ ਜੇਲਾ ਚ ਉਹਨਾਂ ਦੀ ਮਾਂ ਦੇ ਭੋਗ ਦੇ ਉੱਤੇ ਜਾਣ ਵਾਸਤੇ ਵੀ ਹਾਈ ਕੋਰਟ ਦੇ ਵਿੱਚੋਂ ਇੱਕ ਘੰਟੇ ਦੀ ਪ੍ਰੋਲ ਲੈ ਲਈ ਪਈ ਇਹ ਜਿਹੜਾ ਇਸ ਤਰ੍ਹਾਂ ਦਾ ਵਰਤਾਰਾ ਨਾ ਕਿ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ ਹੈ ਇਹ ਬਹੁਤ ਜਿਹੜੀ ਹੈ ਦੁਖਦਾਈ ਹੁੰਦਾ ਔਰ ਭਾਵਨਾ ਵੀ ਲੋਕਾਂ ਦੀ ਹਰਟ ਹੁੰਦੀਆਂ ਪਹਿਲਾਂ ਤੋਂ ਇਸ ਕਰਕੇ ਹਰਟ ਹੁੰਦੀਆਂ ਕਿ ਇਹੋ ਜਿਹੇ ਲੋਕਾਂ ਨੂੰ ਸਰਕਾਰਾਂ ਹੀਰੋ ਬਣਾ ਕੇ ਪੇਸ਼ ਕਰ ਦਿੰਦੀਆਂ ਉਹਨਾਂ ਨੂੰ ਸਹੂਲਤਾਂ ਦੇ ਦਿੰਦੀਆਂ ਉਹਨਾਂ ਦੀ ਮਨਮਰਜ਼ੀ ਨਾਲ ਫਰਮਾਂ ਦੇ ਦਿੰਦੀਆਂ ਤੇ ਦੂਜਿਆਂ ਦੇ ਨਾਲ ਬੇਨਸਾਫੀ ਕਰਦੀਆਂ ਇਸ ਕਰਕੇ ਇਹ ਵਰਤਾਰਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸਰ ਇਹ ਹਿੰਦੀ ਵਿੱਚ ਵੀ ਪ੍ਰੇਪਰ ਲਈ ਹਿੰਦੀ ਵਿੱਚ ਵੀ ਪ੍ਰੇਪਰ ਲਈ ਅਲਿਖ ਗੈਸ ਆਫੀਸਰ ਬਾਈਸੀ ਪੰਜਾਬੀ ਵਾਲੇ ਚ ਕੱਟਦੇ ਨੇ